ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਜੀ, ਫੈਸਟੀਵਲ ਆਫ ਲਾਈਟ, ਰੋਸ਼ਨੀ ਦਾ ਤਿਉਹਾਰ ਦੀਵਾਲੀ ਆਉਣ ਜਾ ਰਿਹਾ ਹੈ, ਜਿਹਨੂੰ ਲੈ ਕੇ AV18 ਵੱਲੋਂ ਇੱਕ Diwali Wishes ਡਰਾਈਵ ਚਲਾਈ ਜਾਂਦੀ ਹੈ, ਜਿਹਦੇ ਵਿੱਚ ਅਸੀਂ ਸਾਡੇ ਸ਼ਹਿਰ ਦੀਆਂ ਮਾਨਵਰ ਨਾਮਵਰ ਸ਼ਖਸੀਅਤਾਂ ਨਾਲ ਮੁਲਾਕਾਤ ਕਰਾਉਂਦੇ ਹਾਂ, ਜਿਨ੍ਹਾਂ ਦਾ ਕਿ ਸਿੱਧਾ ਜਿਹਾ ਸਿੱਧਾ ਸਮਾਜ, ਸਿਆਸਤ, ਸਿੱਖਿਆ, ਸਿਹਤ, ਸੱਭਿਆਚਾਰ, ਖੇਡ ਤੇ ਹੋਰ ਕਈ ਖੇਤਰਾਂ ਦੇ ਵਿੱਚ ਬਹੁਤ ਜ਼ਿਆਦਾ ਸਕਾਰਾਤਮਕ ਯੋਗਦਾਨ ਹੁੰਦਾ ਵੈ। ਬਹੁਤ ਕੁਝ ਉਹਨਾਂ ਦੀ ਸਮਾਜ ਨੂੰ ਦੇਣ ਹੁੰਦੀ ਹੈ। ਉਸੇ ਲੜੀ ਤਹਿਤ AV18 ਦੀ ਜਿਹੜੀ ਡਰਾਈਵ ਹੈ ਅੱਜ ਜਿੱਥੇ ਪਹੁੰਚੀ ਹੈ, ਸਾਡੇ ਸ਼ਹਿਰ ਦੀ ਜਿਹੜੀ ਉਹ ਮਾਣਮੱਤੀ ਸ਼ਖਸੀਅਤ ਹੈ, ਉਹ ਸਿਰਫ ਇਕੱਲੇ ਸਮਾਜ ਸੇਵਾ, ਇਕੱਲੇ ਧਾਰਮਿਕ ਸੇਵਾ ਜਾਂ ਇਕੱਲੇ ਸਿਆਸਤ ਤੱਕ ਹੀ ਸੀਮਤ ਨਹੀਂ ਹੈ। ਸਿੱਖਿਆ ਦੇ ਖੇਤਰ ਦੇ ਵਿੱਚ ਬਹੁਤ ਵਾਈਟਲ ਯੋਗਦਾਨ ਹੈ ਉਹਨਾਂ ਦਾ। ਮੇਨ ਗੱਲ ਹੈ, ਸਾਡੇ ਜਿਹੜੇ ਹੈਰੀਟੇਜ ਅਦਾਰੇ ਨੇ ਜੀ, ਇਸ ਟਾਈਮ ਉਹਦੀ ਨੁਮਾਇੰਦਗੀ ਕਰਦੇ ਨੇ, ਉਹਦੀ ਪ੍ਰਧਾਨਗੀ ਕਰ ਰਹੇ ਨੇ ਉਹ, ਕਿਉਂਕਿ ਉਹਨਾਂ ਨੇ ਬਹੁਤ ਲੰਬਾ ਟਾਈਮ ਇਹ ਅਦਾਰਿਆਂ ਨੂੰ ਵੀ ਦੇਖਿਆ ਵਾ, ਇਹ ਅਦਾਰਿਆਂ 'ਚ ਆਪਣੀਆਂ ਸੇਵਾਵਾਂ ਵੀ ਦਿੱਤੀਆਂ ਨੇ ਤੇ ਅਦਾਰਿਆਂ ਦੇ ਬਿਹਤਰੀ ਲਈ, ਬੈਟਰਮੈਂਟ ਦੇ ਲਈ ਉਹਨਾਂ ਦੇ ਜਿਹੜੇ ਕਦਮ ਨੇ, ਉਹਨਾਂ ਦੇ ਜਿਹੜੇ ਇਨੀਸ਼ੀਏਟਿਵਸ ਨੇ, ਉਹ ਵਾਕਈ ਸੈਲਿਊਟੇਬਲ ਨੇ। ਸਮਝ ਗਏ ਹੋਵੋਗੇ ਜੀ ਕਿਹਨਾਂ ਦੀ ਗੱਲ ਕਰ ਰਹੇ ਹਾਂ। ਆਓ ਗੱਲ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਸੰਜੀਵ ਧਮੀਜਾ ਜੀ ਦੇ ਨਾਲ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
Thank you ਤੁਹਾਡਾ। ਪਹਿਲਾਂ ਤਾਂ ਵਡੇਰਾ ਸਾਹਿਬ ਔਰ ਆਹਲੂਵਾਲੀਆ ਸਾਹਿਬ, ਤੁਸੀਂ ਆਏ ਹੋ। ਸਾਡਾ ਜੋ ਅੱਜ ਦੀਵਾਲੀ ਦੇ ਤਿਉਹਾਰ ਦੀਆਂ ਵਧਾਈਆਂ ਦੇਣ ਵਾਸਤੇ ਅਸੀਂ ਵੀ ਬੈਠੇ ਹਾਂ ਵੀ ਸਾਰੇ ਸ਼ਹਿਰ ਨੂੰ ਦੀਵਾਲੀ ਦੀਆਂ ਮੁਬਾਰਕਾਂ ਦੇਣੀਆਂ, ਉੱਥੇ ਤੁਹਾਨੂੰ ਵੀ ਮੁਬਾਰਕਾਂ, ਕਿਉਂਕਿ ਬਹੁਤ ਵੱਡਾ ਤਿਉਹਾਰ ਹੈ, ਪਾਵਨ ਤਿਉਹਾਰ ਹੈ। ਭਗਵਾਨ ਰਾਮ ਅੱਜ ਦੇ ਦਿਨ, ਜੋ ਦੀਵਾਲੀ ਦੇ ਦਿਨ 14 ਸਾਲ ਦਾ ਬਨਵਾਸ ਕੱਟ ਕੇ ਘਰ ਪਰਤੇ ਸੀ, ਤਾਂ ਉਹਦੀ ਖੁਸ਼ੀ ਦੇ ਵਿੱਚ ਲੋਕਾਂ ਨੇ ਦੀਪਮਾਲਾ ਕੀਤੀਆਂ ਔਰ ਪਟਾਕੇ ਛੋੜੇ ਔਰ ਉਹ ਤਿਉਹਾਰ ਮਨਾਇਆ। ਇਸੇ ਤਰ੍ਹਾਂ ਮੈਂ ਵੀ ਇਸ ਤਿਉਹਾਰ 'ਤੇ ਇੱਕ ਅਰਦਾਸ ਕਰਦਾ ਕਿ ਤੁਸੀਂ ਸਾਰੇ ਦੀਵਾਲੀ ਦਾ ਤਿਉਹਾਰ ਖੁਸ਼ੀਆਂ ਨਾਲ ਮਨਾਓ, ਦੀਪਮਾਲਾ ਕਰੋ, ਆਪਣੇ ਆਪਣੇ ਘਰਾਂ 'ਚ ਪਟਾਕੇ ਚਲਾਓ, ਪਰ ਪਟਾਕੇ ਉਨੀ ਕੁ ਤਾਦਾਦ ਵਿੱਚ ਚਲਾਓ ਤਾਂ ਜੋ ਜੋ ਸਰਕਾਰ ਵੱਲੋਂ ਹਦਾਇਤਾਂ ਹੈ, ਜੋ ਐਡਮਿਨਿਸਟ੍ਰੇਸ਼ਨ ਵੱਲੋਂ ਹਦਾਇਤਾਂ ਹੈ ਵੀ ਇੰਨੇ ਘੰਟੇ 8 ਤੋਂ 10 ਹੈ ਜਾਂ 9 ਤੋਂ 11, ਉਨੀ ਦੇਰ ਪਟਾਕਾ ਚਲਾਇਆ ਜਾਵੇ ਔਰ ਪ੍ਰਦੂਸ਼ਣ ਦਾ ਵੀ ਧਿਆਨ ਰੱਖਿਆ ਜਾਵੇ ਕਿ ਜ਼ਿਆਦਾ ਪ੍ਰਦੂਸ਼ਣ ਨਾ ਫੈਲੇ।
ਬਹੁਤ ਵਧੀਆ ਸਰ ਨੇ ਗੱਲ ਦੱਸੀ ਹੈ ਕਿ ਜੋ ਸਰਕਾਰ ਦੀਆਂ, ਜੋ ਪ੍ਰਸ਼ਾਸਨ ਦੀਆਂ ਹਦਾਇਤਾਂ ਨੇ, ਬਿਲਕੁਲ ਉਹਨਾਂ ਦੇ ਉੱਤੇ ਪਹਿਰਾ ਦਿਓ, ਉਹਨਾਂ ਨਾਲ ਸਹਿਮਤੀ ਜਤਾਓ ਤੇ ਉਹਨਾਂ ਨੂੰ ਬਿਲਕੁਲ ਮੰਨੋ। ਐ ਨਾ ਹੈ ਕਿ ਆਪਾਂ ਪ੍ਰਸ਼ਾਸਨ ਨੂੰ ਵੀ ਨਜ਼ਰਅੰਦਾਜ਼ ਕਰੀਏ, ਹਦਾਇਤਾਂ ਨੂੰ ਵੀ ਨਜ਼ਰਅੰਦਾਜ਼ ਕਰੀਏ ਤੇ ਮੁੜ ਕੇ ਕੋਈ ਨੁਕਸਾਨ ਹੋ ਜਾਵੇ। ਸਰ, ਆਪਾਂ ਦੇਖਿਆ ਵਾ ਕਿ ਅੱਜ ਦੇ ਟਾਈਮ ਦੇ ਵਿੱਚ ਧਮੀਜਾ ਸਾਹਿਬ ਗ੍ਰੀਨ ਕਰੈਕਰਸ ਆ ਗਏ, ਅਜਿਹੇ ਕਰੈਕਰਸ ਆ ਗਏ ਜਿਹੜੇ ਕਿ ਐਟਮੋਸਫੀਅਰ ਫਰੈਂਡਲੀ ਨੇ, ਈਕੋ ਫਰੈਂਡਲੀ ਨੇ। ਚਾਹੇ ਉਹਨਾਂ ਨੂੰ ਲੰਬਾ ਟਾਈਮ ਜਿੰਨਾ ਮਰਜ਼ੀ ਆਪਾਂ ਚਲਾਈ ਜਾਈਏ, ਪ੍ਰਦੂਸ਼ਣ ਦਾ ਸਤਰ ਜਿਹੜਾ ਉਹ ਉਸ ਲੈਵਲ ਤੇ ਨਹੀਂ ਵੱਧਦਾ, ਕਿਉਂਕਿ ਬੜੇ ਅਸਥਮੈਟਿਕ ਹੁੰਦੇ ਨੇ ਜੀ, ਬੜੇ ਡਾਇਬਟਿਕ ਹੁੰਦੇ ਨੇ, ਕੁਝ ਬਜ਼ੁਰਗ ਹੁੰਦੇ ਨੇ, ਬੱਚੇ ਹੁੰਦੇ ਨੇ, ਬੇਜ਼ੁਬਾਨ ਹੁੰਦੇ ਨੇ ਜੀ, ਉਹ ਸਾਰੀ ਫਿਰ ਇਹਨਾਂ ਦੀ ਚਪੇਟ 'ਚ ਆ ਜਾਂਦੇ ਨੇ। ਤਾਂ ਸਰ, ਸਾਡੇ ਵੱਲੋਂ ਇਸ ਵਾਰੀ ਇੱਕ ਡਰਾਈਵ ਦੇ ਇਹ ਹਿੱਸਾ ਨਾਲ ਜੋੜਿਆ ਹੋਇਆ ਕਿ ਕਿਉਂ ਨਾ ਇਸ ਵਾਰੀ ਆਪਾਂ ਗ੍ਰੀਨ ਕਰੈਕਰਸ ਚਲਾਈਏ, ਇਹੋ ਜਿਹੇ ਚਲਾਈਏ ਜਿਨ੍ਹਾਂ ਨਾਲ ਕਿ ਵਾਤਾਵਰਨ ਦੀ ਸਿਹਤ ਦਾ ਧਿਆਨ ਰੱਖਿਆ ਜਾਵੇ। ਤਾਂ ਸਰ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਹੀ ਤੁਹਾਨੂੰ ਕਹਿ ਕੇ ਹਟਿਆ ਕਿ ਜੋ ਪ੍ਰਦੂਸ਼ਣ ਹੈ, ਉਹਦਾ ਸਪੈਸ਼ਲ ਧਿਆਨ ਰੱਖਿਆ ਜਾਵੇ ਕਿ ਜਿਹੜੇ ਪਟਾਕਿਆਂ ਦੇ ਵਿੱਚ ਪ੍ਰਦੂਸ਼ਣ ਹੁੰਦਾ, ਕਈ ਪਟਾਕਿਆਂ 'ਚ ਬਹੁਤ ਜ਼ਿਆਦਾ ਪ੍ਰਦੂਸ਼ਣ ਹੋ ਜਾਂਦਾ, ਉਹ ਨਾ ਚਲਾਏ ਜਾਣ। ਔਰ ਗਰੀਨ ਦੀਵਾਲੀ ਜਿਹੜੀ ਹੈ, ਜਿਹੜੇ ਆ ਦੂਸਰੇ ਅੱਜ ਕੱਲ੍ਹ ਇਲੈਕਟ੍ਰੋਨਿਕ ਜੇ ਪਟਾਕੇ ਆਏ ਹੈ, ਤਾਂ ਉਹ ਚਲਾਏ ਜਾਣ ਤਾਂ ਜੋ ਪ੍ਰਦੂਸ਼ਣ ਮੁਕਤ ਹੋਵੇ, ਗਰੀਨ ਦੀਵਾਲੀ ਹੋਵੇ। ਮੈਂ ਆਪਣੇ ਵੱਲੋਂ, ਆਪਣੇ ਪੂਰੇ ਪਰਿਵਾਰ ਵੱਲੋਂ, ਆਪਣੀ ਪਾਰਟੀ ਵੱਲੋਂ ਤੁਹਾਨੂੰ ਸਾਰੇ ਸ਼ਹਿਰ ਨਿਵਾਸੀਆਂ ਨੂੰ, ਪੰਜਾਬੀਆਂ ਨੂੰ ਜਿੱਥੇ ਦੀਵਾਲੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ, ਉੱਥੇ ਬੰਦੀ ਛੋੜ ਦਿਵਸ ਦੀਆਂ ਵੀ ਸ਼ੁਭਕਾਮਨਾਵਾਂ, ਵਿਸ਼ਵਕਰਮਾ ਡੇ ਦੀਆਂ ਵੀ ਸ਼ੁਭਕਾਮਨਾਵਾਂ ਔਰ ਆਉਣ ਵਾਲੇ ਉਸ ਤੋਂ ਅਗਲੇ ਦਿਨ ਭਾਈ ਦੂਜ ਦੀਆਂ ਵੀ ਬਹੁਤ ਬਹੁਤ ਸ਼ੁਭਕਾਮਨਾਵਾਂ। ਖੁਸ਼ੀਆਂ ਭਰੇ ਆ ਸਾਰੇ ਤਿਉਹਾਰ ਹੋਣ ਔਰ ਤੁਸੀਂ ਸਾਰੇ ਖੁਸ਼ੀਆਂ ਨਾਲ ਇਸ ਤਿਉਹਾਰ ਨੂੰ ਮਨਾਓ।
Thank you very much ਜੀ। ਤੁਸੀਂ ਗੱਲ ਸੁਣ ਰਹੇ ਸੀ ਸੰਜੀਵ ਧਮੀਜਾ ਜੀ ਦੀ, ਸਾਡੇ ਸ਼ਹਿਰ ਦੀ ਰਾਉਂਡਡ ਫਿਗਰ ਨੇ। ਮੈਂ ਪਹਿਲਾਂ ਹੀ ਦੱਸਿਆ, ਹਰੇਕ ਖੇਤਰ 'ਚ ਬੜਾ ਵਾਈਟਲ ਕੰਟਰੀਬਿਊਸ਼ਨ ਹੈ। ਜਿਵੇਂ ਉਹਨਾਂ ਨੇ ਤੁਹਾਨੂੰ ਬੇਨਤੀ ਕੀਤੀ ਹੈ, ਤੁਹਾਨੂੰ ਬੈਸਟ ਵਿਸ਼ੇਸ ਦਿੱਤੀਆਂ, ਕਿਰਪਾ ਕਰਕੇ ਜ਼ਰੂਰ ਉਹਨਾਂ ਵੱਲ ਧਿਆਨ ਰੱਖਿਆ ਕਰੋ, ਧਿਆਨ ਮੰਨਿਆ ਕਰੋ। ਇਹਨਾਂ ਦੀਆਂ ਕਹੀਆਂ ਗੱਲਾਂ ਬਹੁਤ ਅਸਰ ਰੱਖਦੀਆਂ ਨੇ ਤੇ ਆਪਾਂ ਲੋਕਾਂ ਨੇ ਆਪਣੇ ਤਿਉਹਾਰ ਦੇ ਨਾਲ ਨਾਲ ਆਲੇ ਦੁਆਲੇ ਸਮਾਜ ਦਾ, ਸ਼ਹਿਰ ਦਾ, ਸੂਬੇ ਦਾ, ਦੇਸ਼ ਦਾ, ਵਾਤਾਵਰਣ ਦੀ ਸਿਹਤ ਦਾ ਵੀ ਧਿਆਨ ਰੱਖਣਾ ਵਾ। ਫਿਰ ਅਜਿਹੀ ਕਿਸੇ ਨਾਮਵਰ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। Thank you ਜੀ, thank you sir.
Thank you, thank you ਜੀ, thank you. ਇੱਕ ਕੰਮ ਰਹਿ ਗਿਆ ਜੋ ਗੱਲ ਕਹਿਣੀ ਸੀ, ਗੁਰਪੁਰਬ ਵੀ ਆ ਰਿਹਾ। ਗੁਰਪੁਰਬ ਦੀਆਂ ਵੀ, ਸਾਡੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੈ, ਉਹਦੀਆਂ ਵੀ ਸਭ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ, ਮੁਬਾਰਕਾਂ।
Thank you sir.